ਕੀ ਕੀਤਾ ਜਾਂਦਾ ਹੈ ਕਿ Australia ਦਾ ਜਿਹੜਾ ਸੁਪਨਾ ਹੈ ਨਾ, ਉਹਨੂੰ ਵੇਚਿਆ ਜਾਂਦਾ ਹੈ ਬਾਈ ਆਫਸ਼ੋਰ ਏਜੰਟਸ, ਹੈ ਨਾ? ਇੱਥੇ ਬੜਿਆਂ ਨੂੰ ਇਹ ਗੱਲ ਬੜੀ ਕੜਵੀ ਲੱਗੂਗੀ, ਪਰ ਆਫਸ਼ੋਰ ਏਜੰਟਸ ਜਿਹੜੇ ਆ, ਇਹ ਹਮੇਸ਼ਾ ਇਹ ਸੁਪਨੇ ਨੂੰ ਵੇਚਦੇ ਨੇ ਕਿ Australia ਦਾ ਵੀਜ਼ਾ ਬਹੁਤ ਈਜ਼ੀ ਹੈ, ਉੱਥੇ ਚੱਲ ਗਏ, ਨਾਲ ਹੀ PR ਮਿਲ ਜਾਣੀ ਹੈ ਤੁਹਾਨੂੰ। ਪਰ ਇਦਾਂ ਦਾ ਕੁਛ ਨਹੀਂ ਹੈਗਾ। ਜਿਹੜਾ ਲੈਵਲ ਹੈ, ਇਹ ਕੀ ਹੈ, ਪਹਿਲਾਂ ਪਹਿਲਾਂ ਤਾਂ ਇਹ ਸਮਝੀਏ।
ਠੀਕ ਹੈ।
ਰਿਸਕ ਲੈਵਲ ਜਿਹੜਾ ਹੁੰਦਾ ਕੰਟਰੀ ਦਾ, ਇਹ ਡਿਪੈਂਡ ਕਰਦਾ ਹੈ ਕਿ ਪਿਛਲੇ ਸਾਲ ਉਹਨਾਂ ਦੇ ਕਿੰਨੇ ਵੀਜ਼ਾ ਗ੍ਰਾਂਟ ਹੋਏ, ਕਿੰਨੇ ਫਰੋਜੂਲੈਂਟ ਡਾਕੂਮੈਂਟ ਇਹ ਕੰਟਰੀ ਦੇ ਲੋਕਾਂ ਨੇ ਪ੍ਰੋਵਾਈਡ ਕੀਤੇ, ਕਿੰਨਾ ਉਹਨਾਂ ਦਾ ਰਿਜੈਕਸ਼ਨ ਰੇਟ ਸੀਗਾ। ਉਹਦੇ ਹਿਸਾਬ ਨਾਲ ਹਰ ਇੱਕ ਕੰਟਰੀ ਨੂੰ ਲੈਵਲ ਦਿੱਤੇ ਜਾਂਦੇ ਨੇ।
ਠੀਕ ਹੈ।
ਤਾਂ ਇੰਡੀਆ ਜਿਹੜਾ ਸੀ, ਪਹਿਲਾਂ ਲੈਵਲ 3 'ਚ ਸੀਗਾ, ਕਿਉਂਕਿ ਪਿਛਲੇ ਸਾਲ ਵੀਜ਼ਾਸ ਨਹੀਂ ਦਿੱਤੇ, ਤਾਂ ਉਹ ਵੈਸੇ ਹੀ ਰੇਸ਼ੀਓ ਉਦਾਂ ਹੋ ਗਈ, ਚੇਂਜ ਹੋ ਗਈ, ਤਾਂ ਲੈਵਲ 2 ਚ ਆ ਗਿਆ। ਹੁਣ ਲੈਵਲ 2 ਦਾ ਕੀ ਮਤਲਬ ਹੈ ਕਿ ਅਗਰ ਕੋਈ ਲੈਵਲ 1 ਦੀ ਯੂਨੀਵਰਸਿਟੀ, ਯੂਨੀਵਰਸਿਟੀਆਂ ਦੇ ਵੀ ਲੈਵਲ ਹੁੰਦੇ ਕਿ ਕਿਹੜੀ ਯੂਨੀਵਰਸਿਟੀ ਵਧੀਆ ਹੈ। ਹੁਣ ਲੈਵਲ 1 ਦੀ ਯੂਨੀਵਰਸਿਟੀ ਦਾ ਅਗਰ ਵੀਜ਼ਾ ਲਾਣਾ ਹੈ, ਆਈਡਲੀ ਸਪੀਕਿੰਗ ਉਹਨੂੰ ਫੰਡਸ ਦੀ ਜ਼ਰੂਰਤ ਨਹੀਂ ਹੈਗੀ। ਬਟ ਜਿੱਥੇ ਇੰਡੀਆ ਤੇ ਸਪੈਸੀਫਿਕਲੀ ਪੰਜਾਬ, ਹਰਿਆਣਾ, ਰਾਜਸਥਾਨ, ਇਹਦੀ ਫਾਈਲ ਆ ਜਾਂਦੀ ਹੈ, ਫੰਡਸ ਚਾਹੀਦੇ ਹੀ ਚਾਹੀਦੇ ਨੇ, ਭਾਵੇਂ ਤੁਸੀਂ ਲੈਵਲ 2 ਚ ਚਲੇ ਜਾਓ, ਚਲੇ ਜਾਓ।
ਭਾਵੇਂ ਲੈਵਲ 1 ਚ
ਔਰ ਯੂਨੀਵਰਸਿਟੀਆਂ ਕਦੀ ਵੀ ਜਿਹੜੀਆਂ ਹੈਗੀਆਂ ਕਨਵਿੰਸ ਨਹੀਂ ਹੁੰਦੀਆਂ।